ਇਹ ਲਾਈਨ ਲੱਗੀ ਹੋਈ ਹੈ। ਸ਼ਰਧਾ ਲੋਕਾਂ ਦੀ ਦੇਖੋ। ਮੈਂ ਲਾਈਨ 'ਚ ਲੱਗਿਆ ਹੋਇਆ, ਮੈਂ ਤੇ ਪਿਆਰਾ। ਤੇ ਦੇਖੋ, ਰਾਮ ਮੰਦਰ ਸ਼ਰਧਾਲੂ ਕਿਵੇਂ ਹੁੰਮ ਹੁਮਾ ਕੇ ਆ ਰਹੇ ਨੇ। ਦੇਖੋ। ਬੈਗ ਚੈੱਕ ਹੋ ਰਿਹਾ, ਚੈੱਕ ਇਨ ਹੋ ਰਿਹਾ ਬੈਗ। ਤੇ ਆ ਗਏ ਜੀ, ਚੈੱਕ ਇਨ ਹੋ ਰਿਹਾ ਹੈ ਤੇ ਐਂਟਰ ਕਰ ਗਏ ਰਾਮ ਜਨਮ ਭੂਮੀ, ਰਾਮ ਮੰਦਰ। ਇਹ ਸਾਰਾ ਇਹ ਨਜ਼ਾਰਾ ਦ੍ਰਿਸ਼, ਆਹ ਦ੍ਰਿਸ਼। ਚੈੱਕ ਇਨ ਕਰਕੇ ਸਰੋਕਾਰ ਹੈ, ਪਿਆਰਾ ਆ ਰਿਹਾ ਹੈ। ਚੈੱਕ ਇਨ ਕਰ ਲਿਆ ਪਿਆਰੇ, ਮੇਰਾ ਬੈਗ, ਪਿਆਰਾ ਆ ਗਿਆ। ਸਾਰੇ ਸ਼ਰਧਾਲੂ, ਇਹ ਚੈੱਕ ਇਨ ਹੋ ਰਹੀ ਹੈ ਸਾਰੀ। ਆਹ ਸਮਾਨ ਕਾਊਂਟਰ ਨੇ, ਕਾਊਂਟਰ ਨੇ ਸਾਰੇ ਚੈੱਕ ਇਨ ਦੇ। ਆਹ ਵਿਸ਼ਾਲ ਰਾਮ ਮੰਦਰ ਦੇਖੋ ਸ਼ਰਧਾਲੂ ਸੜੇ ਮੇਰੇ। ਇਹ ਹੈ ਜੀ ਰਾਮ ਦਾ ਜਲਵਾ। ਸ਼ਰਧਾ, ਸ਼ਰਧਾਲੂ, ਇਹ ਰਸ਼ ਪਤਾ ਕੁੰਭ ਕਰਕੇ ਵੀ ਹੈ, ਜਿਵੇਂ ਮਹਾਕੁੰਭ ਹੈ, ਅਸੀਂ ਆਏ, ਸੋਚਿਆ ਚਲੋ ਮਹਾਕੁੰਭ ਵੀ ਜਾਣਾ ਹੈ, ਪ੍ਰਯਾਗਰਾਜ ਤੇ ਅਯੋਧਿਆ ਜਾ ਆਈਏ। ਇਹ ਸਾਰੇ ਯਾਤਰੂ ਜਿਹੜੇ ਹੈ, ਮਹਾਕੁੰਭ ਕਰਕੇ ਵੀ ਰਸ਼ ਹੈ, ਇੰਨਾ ਵਿਸ਼ਾਲ, ਇੰਨਾ ਵਿਸ਼ਾਲ ਰਸ਼। ਇਹ
दयानंद ठाकुर, दयानंद ठाकुर, ग्राम करबी के दयानंद ठाकुर, अगर हमारी आवाज सुन रहे हैं तो के पास जल्द से जल्द आ जाए।
ਬੇਮਿਸਾਲ, ਬੇਮਿਸਾਲ ਰਸ਼।
के रहने वाले, करबी गया जिला के।
ਕਿੰਨਾ ਦੇਖੋ, ਪਿਆਰਾ ਸਿੰਘ, ਪਿਆਰਾ ਸਿੰਘ।
की माँ,
ਸਾਡੇ ਨਾ,
नवीन की माँ जो नजमगढ़ की रहने वाली, दिल्ली की, नजमगढ़ दिल्ली की रहने वाली है।
ਅਸੀਂ ਪੰਜ ਸਾਥੀ, ਪੰਜ ਪਿਆਰੇ। ਤਿੰਨ ਰੁਲ ਗਏ ਕਿਤੇ।
अगर दर्शन हो गए तो आप आइए।
ਅਸੀਂ ਨਹੀਂ ਗਏ, ਪਰ ਅਸੀਂ ਰਾਹੇ ਪੈ ਗਏ। ਉਹ ਪਤਾ ਨਹੀਂ ਕਿੱਥੇ ਨੇ ਹੁਣ, ਉਹ ਵੀ ਚਲੋ। ਅਸੀਂ ਇੱਥੇ ਅੰਦਰ ਉਹੀ ਹੁੰਦਾ, ਕੈਮਰੇ ਨਹੀਂ ਜਾ ਸਕਦੇ। ਕੋਈ ਹੋਰ ਸਮਾਨ ਨਹੀਂ, ਸਾਰਾ ਜਮ੍ਹਾਂ ਹੋ ਗਿਆ।
इतनी दूर दूर है हम बात।
ਫਿਰ ਤੁਹਾਨੂੰ ਰਾਮ ਲੱਲਾ ਦੀ ਯਾਤਰਾ ਦਾ ਦਰਸ਼ਨ ਕਰਾਉਂਦੇ ਮੂਰਤੀ ਦਾ, ਪਰ ਕੈਮਰਾ ਬਾਹਰ ਹੋਊਗਾ ਤੇ ਅਸੀਂ ਦੇਖਾਂਗੇ ਜੋ ਅਨੁਭਵ ਕੀਤਾ, ਜੋ ਅਸੀਂ ਮਹਿਸੂਸ ਕੀਤਾ ਰਾਮ ਲੱਲਾ ਬਾਰੇ, ਉਹ ਫਿਰ ਬਾਹਰ ਆ ਕੇ ਤੁਹਾਡੇ ਨਾਲ ਫਿਰ ਆਪਾਂ ਗੱਲ ਕਰਾਂਗੇ। ਤੇ ਜੈ ਸੀਤਾਰਾਮ, ਜੈ ਸ਼੍ਰੀ ਰਾਮ ਨਹੀਂ, ਜੈ ਸੀਤਾਰਾਮ। ਆਪਾਂ ਸੀਤਾ ਮੈਂ ਸੀਤੀ ਹੋਊਗਾ ਰਾਮ ਨਾਲ, ਪਰ ਰਾਮ ਸੀਤਾ ਇਕੱਠੇ ਹੈ। ਮੈਂ ਕਹੂੰਗਾ ਜੈ ਸੀਤਾ ਰਾਮ। ਆ ਤੁਹਾਨੂੰ ਮੈਂ ਦੇਖੋ, ਕਿੰਨਾ ਸ਼ਰਧਾ। ਮੈਂ ਤੁਹਾਨੂੰ ਧਿਆਨ ਨਾਲ ਦੇਖੋ ਸਾਰੀ ਗੱਲ, ਜਿਹੜਾ ਮੈਂ ਦਿਖਾ ਰਿਹਾ ਨਾ, ਇਹਦੀ ਕੋਈ ਵਜ੍ਹਾ ਹੈ ਜਿਹੜਾ ਮੈਂ ਇਹ ਜਿਹੜਾ ਦੇਖੋ, ਇੱਕ ਹੋਰ ਦਿਖਾਉਣਾ ਤੁਹਾਨੂੰ ਮੈਂ, ਕੁਦਰਤ ਦਾ ਕਰਿਸ਼ਮਾ। ਇੱਕ ਦਰਖਤ ਸੁੱਕਾ, ਇੱਕ ਦਰਖਤ ਹਰਿਆ ਭਰਾ। ਆ ਦੇਖੋ, ਇੱਕ ਦਰਖਤ ਹਰਿਆ ਭਰਿਆ, ਇੱਕ ਦਰਖਤ ਸੁੱਕਾ ਹੈ। ਇੱਕ ਧਰਤੀ, ਇੱਕ ਮਿੱਟੀ, ਇੱਕ ਜ਼ਮੀਨ, ਕਿੰਨਾ ਫਰਕ ਹੈ। ਇਹ ਮੈਂ ਨਾ, ਮੇਰਾ ਕੋਈ ਮਕਸਦ ਸੀ ਦਿਖਾਉਣ ਦਾ, ਜਿਹੜਾ ਆਪਾਂ ਨਾ ਉਦਘਾਟਨ ਹੋ ਗਿਆ, ਮੂਰਤੀ ਸਥਾਪਿਤ ਹੋ ਗਈ ਰਾਮ ਲੱਲਾ ਦੀ, ਹਲੇ ਮੰਦਰ ਉਸਾਰੀ ਅਧੀਨ ਹੈ। ਠੀਕ ਹੈ, ਕਾਹਲੀ ਕਰਕੇ ਵੋਟਾਂ ਹੈ ਨਾ, ਲੋੜ ਪੈਂਦੀ ਹੈ, ਲੋੜ ਬੰਦਾ ਹੁੰਦਾ ਹੀ ਹੈ, ਚਾਹੀਦਾ ਵੀ ਹੈ, ਹਰ ਬੰਦਾ ਕਰਦਾ ਹੈ, ਕਰਨਾ ਵੀ ਚਾਹੀਦਾ ਹੈ। ਪਰ ਉਸਾਰੀ ਅਧੀਨ, ਨਿਰਮਾਣ ਅਧੀਨ ਜਿਹੜਾ ਤੁਹਾਡਾ ਮੰਦਰ ਹੈ, ਉਹਦਾ ਉਦਘਾਟਨ ਹੋਇਆ। ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ, ਸਲਾਮ। ਪਿਆਰਾ ਹੱਸਦਾ ਹੈ, ਪਿਆਰਾ ਵੀ ਦੇਖ ਲਓ, ਪਿਆਰਾ। ਪਰ ਇੱਕ ਗੱਲ ਹੈ, ਜੋ ਮਰਜ਼ੀ ਹੈ, ਲੋਕਾਂ ਦੇ ਜਿਹੜਾ ਸ਼ਰਧਾਲੂਆਂ ਦਾ ਇਕੱਠ ਹੈ, ਕਰਦਾ ਹੈ, ਇਹ ਗੱਲ ਮੰਨਣ ਵਾਲੀ ਹੈ। ਇਹਦੇ ਕੋਈ ਕਿੰਤੂ ਪਰੰਤੂ ਨਹੀਂ ਹੈ। ਮੈਂ ਆਪਣੇ ਐਂਗਲ ਤੋਂ ਗੱਲ ਕਰਨੀ ਸੀ, ਉਹ ਮੈਂ ਕਰਤੀ, ਦੁਬਾਰਾ ਦਿਖਾ ਦਿੰਦਾ, ਠੀਕ ਹੈ। ਬਾਕੀ ਸਾਰਾ ਚੱਲਦੇ ਹਾਂ, ਕਰਦੇ ਹਾਂ ਗੱਲ ਬਾਕੀ ਆ ਕੇ ਹੋਰ ਕੋਈ। ਓਕੇ, ਠੀਕ ਹੈ। ਆ ਰਾਮ ਮੰਦਿਰ, ਕਿੰਨਾ ਖੂਬਸੂਰਤ ਨਜ਼ਾਰਾ। ਗੱਲ ਹੋਈ ਫੇਰ, ਮੈਂ ਕਹਿਣੀ ਨਹੀਂ ਹੈ, ਹੁਣ ਤੁਸੀਂ ਆਪ ਹੀ ਸਮਝੋ, ਠੀਕ ਹੈ ਨਾ। ਔਰ ਲੋਕਾਂ ਦਾ ਅਥਾਹ ਰਸ਼, ਸ਼ਰਧਾਲੂ ਠਾਠਾਂ ਮਾਰਦਾ, ਪੈਰਾ ਕਿਹਾ ਠਾਠਾਂ ਮਾਰਦਾ, ਪੰਜਾਬੀ ਹੈ ਨਾ ਇਹ, ਤਾਂ ਕਹਿੰਦਾ ਠਾਠਾਂ ਮਾਰਦਾ ਇਕੱਠ। ਰਾਮ ਭਗਤ, ਰਾਮ ਦੇ ਜਨਮ ਭੂਮੀ ਤੇ ਮਿੱਟੀ ਨੂੰ ਆਪਣੇ ਮੱਥੇ ਲਾਉਣ ਲਈ ਹਜ਼ਾਰਾਂ ਲੱਖਾਂ ਸ਼ਰਧਾਲੂ ਸ਼ਰਧਾਵਾਨ ਉਰੇ ਆਏ ਹੋਏ ਨੇ। ਅਸੀਂ ਵੀ ਲਾਈਨ 'ਚ ਲੱਗੇ ਹੋਏ ਹਾਂ, ਸਾਡੇ ਹੋਰ ਐਂਗਲ ਨੇ। ਅਸੀਂ ਵੀ ਰਾਮ ਭਗਤ ਹਾਂ, ਰਾਮ ਦੀ ਅਸੀਂ ਮੰਨਦੇ ਹਾਂ, ਰਾਮ ਦੀ ਮੰਨਦੇ ਹਾਂ, ਅਸੀਂ ਗੁਰੂ ਨਾਨਕ ਦੀ ਮੰਨਦੇ ਹਾਂ, ਭਗਤ ਸਿੰਘ ਦੀ ਮੰਨਦੇ ਹਾਂ। ਨੂੰ ਥੋੜ੍ਹਾ ਨੂੰ, ਨਾਨਕ, ਗੁਰੂ ਨਾਨਕ ਨੂੰ ਮੰਨੋ, ਰਾਮ ਨੂੰ ਮੰਨੋ, ਭਗਤ ਸਿੰਘ ਨੂੰ ਮੰਨੋ, ਉਹਨਾਂ ਦੀ ਮੰਨੋ, ਭਗਤ ਸਿੰਘ ਦੀ ਮੰਨੋ, ਰਾਮ ਦੀ ਮੰਨੋ। ਅਸੀਂ ਰਾਮ ਦੀ ਮੰਨਣ ਵਾਲੇ ਬੰਦੇ ਵੀ ਅੱਜ ਆਏ ਹੋਏ ਹਾਂ ਸਾਰਾ ਦੇਖਣ। ਤੇ ਬਾਹਰਲਾ ਦ੍ਰਿਸ਼ ਹੈ, ਕਿਉਂਕਿ ਅੰਦਰ ਕੈਮਰਾ ਨਹੀਂ ਜਾ ਸਕਦਾ। ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ,
ਜੈ ਸ਼੍ਰੀ ਰਾਮ।
ਕੈਮਰਾ ਨਹੀਂ ਜਾਊਗਾ, ਕੈਮਰਾ ਸਾਡਾ ਬਾਹਰ ਰਹੂਗਾ। ਤੇ ਇਸ ਲਈ ਮੈਂ ਕਿਹਾ ਵੀ ਤੁਹਾਨੂੰ ਦਿਖਾ ਦਈਏ। ਜਿਹੜੇ ਕਮੈਂਟ ਪਿੱਛੇ ਕੀਤੇ ਆ, ਉਹ ਤੋਂ ਲੋੜ ਨਹੀਂ ਕਰਨ ਦੀ, ਤੁਸੀਂ ਆਪ ਹੀ ਭਲੀ ਭਾਂਤੀ ਜਾਣੂ ਹੈਗੇ ਹੋ।
ਅਯੋਧਿਆ। ਬਾਹਰ
ਨਹੀਂ ਤਾਂ ਹੁਣ ਤੂੰ ਬਣਾ ਰਿਹਾ।
ଦେଖିଲ କିରେ?
ਹਲੋ ਜੀ, ਪਹੁੰਚ ਗਏ ਰਾਮ ਮੰਦਿਰ।
हैं? कहाँ से?
ਸਾਰਾ।
तभी
ਹੁਣ ਅਸੀਂ ਮੰਦਿਰ 'ਚ ਦਾਖਲ ਹੋ ਰਹੇ ਹਾਂ, ਜਿੱਥੇ ਰਾਮ ਲੱਲਾ ਦੀ ਮੂਰਤ ਵਿਰਾਜਮਾਨ ਹੈ।
करेंगे, देखो ना, हनुमान।
ਮੋਦੀ ਸਾਹਿਬ ਨੇ ਕੀਤੀ ਸੀ ਵਿਰਾਜਮਾਨ, ਉਹ ਲੈ ਕੇ ਆਏ ਸੀ ਰਾਮਚੰਦਰ ਨੂੰ। ਹਾਂ, ਆਹ ਸਾਰਾ ਦੇਖੋ, ਠੀਕ ਹੈ। ਇਹ ਦੇਖੋ, ਦੇਖੋ। ਵਾਹ ਜੀ ਵਾਹ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਲਾਈਵ ਹੋ ਰਿਹਾ ਹੈ।
ਜੈ ਸ਼੍ਰੀ ਰਾਮ।
ਇੱਥੇ ਮੂਰਤ ਰਾਮ ਜੀ ਦੀ। ਦੇਖੋ, क्या बात है, क्या बात है। ਦਰਸ਼ਨ ਨੇ ਜੀ। ਪਹਿਲੀ ਵਾਰ, ਮੈਂ ਤਾਂ ਪਹਿਲੀ ਵਾਰ ਆਇਆ। ਵੈਸੇ ਮੈਂ ਨਾ, ਰਾਮਲੀਲਾ ਬਹੁਤ ਦੇਖੀ ਹੈ ਬਚਪਨ, ਬਹੁਤ ਸ਼ੌਕ ਨਾਲ। ਤੇ ਹੁਣ ਰਾਮ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਗਿਆ। ਤੇ ਮੇਰੇ ਤੇ ਬਹੁਤ ਪ੍ਰਭਾਵ ਹੈ ਰਾਮਲੀਲਾ ਦਾ। ਨਾਟਕ ਜੇ ਬੜਾ ਨਾਟਕ ਹੈ, ਇਹ ਇੱਕ ਵਜ੍ਹਾ ਹੈ ਰਾਮਲੀਲਾ। ਤੇ ਆਹ ਦੇਖੋ ਸਾਰਾ। ਦਰਵਾਜ਼ਾ ਸੋਨੇ ਦੀ ਕਿੰਨਾ। ਆਹ ਦੇਖੋ। ਦਰਸ਼ਨ ਪੂਰਾ ਹੋ ਰਿਹਾ। ਦੇਖੋ। ਬੰਦ ਕਰ ਦੇ। ਦਰਸ਼ਨ ਕਰਨ ਦਾ ਮਿਲ ਗਿਆ ਮੌਕਾ ਜੀ। ਬਹੁਤ ਜੈ ਸ਼੍ਰੀ ਰਾਮ। ਦੇਖੋ ਜੀ,
जय श्री राम बोलिए भैया, आप भी।
ਸ਼ਾਇਦ ਕੈਮਰਾ ਨਾਲ ਨਹੀਂ ਜਾਣਗੇ, ਪਰ ਹਾਂਜੀ, ਹਾਂਜੀ, ਹਾਂਜੀ।
चलिए जल्दी। फोन रखिए।
अरे बाबा, भगवान के दर्शन कर लो, फोटो।
ਆ ਕਾਰੀਗਰ ਬਣਾ ਰਹੇ ਨੇ ਮੂਰਤੀਆਂ, ਦੇਖੋ ਲੱਗੇ ਹੋਏ ਨੇ। ਇਹ ਨਾ ਰਾਮ ਭਗਤ ਹੀ ਨੇ ਅਸਲੀ। ਦੇਖੋ, ਆ ਦੇਖੋ। ਦੇਖਿਆ?
हाँ जी।
ये देखो। भाई साहब, आपका नाम क्या है? नाम क्या है आपका? रिंकू। और आपका? अशोक। आपका?
मेरा नाम है, ये भी है।
महेश। हाँ, वेरी गुड। ये काम आप भगवान के आप असली हो। ये रिंकू, राकेश, महेश, ਸਾਰਾ ਦੇਖੋ ਚੱਲ ਰਿਹਾ। ਜਿਹੜੀ ਬਰੀਕ ਜਿਹੜੀ ਮੀਨਾਕਾਰੀ ਹੈ, ਰਿੰਕੂ ਕਰ ਰਿਹਾ ਹੈ। ਆ ਮਹੇਸ਼ ਦੇਖੋ, ਉਹ ਲੱਗਿਆ ਹੋਇਆ ਦੇਖੋ, ਹੈ ਨਾ? ਇਹ ਚੀਜ਼ ਫੜੀ ਆ, ਕੈਪਚਰ ਕੀਤੀ ਹੈ, ਜਿਹੜਾ ਲੱਗੇ ਹੋਏ ਨੇ ਕਾਰੀਗਰ, ਕਲਾਕਾਰ, ਇਹ ਕਲਾਕਾਰ ਨੇ, ਕਲਾਕਾਰ ਨੇ ਇਹ ਲੋਕ। ਇਹ ਜਿਹੜੀ ਬਰੀਕ, ਇਹ ਮਤਲਬ ਵੀ ਇੱਕ ਪੀਸ ਆ ਮਾਰਬਲ ਦਾ। ये एक ही पीस है ना, सभी एक पीस का बनता है। ਇਹ ਸਾਰਾ ਜੋ ਬਣਿਆ ਹੋਇਆ ਨਾ, ਇੱਕ ਪੀਸ ਚੋਂ ਮੂਰਤੀਆਂ ਇਹ ਆਪਣਾ ਤਰਾਸ਼ ਕੇ ਪੀਸ ਨੂੰ ਇਹ ਬਣਾਉਂਦੇ ਨੇ।
ਹੋਲਸੇਲ માં બનાવી
रिंकू भाई, रिंकू जी, नहीं, आप रिंकू, आप ਇਹ ਦੇਖੋ, ਮੈਂ ਤਾਂ ਕੁਦਰਤੀ ਨਿਗਾਹ ਪੈ ਗਿਆ ਵੀ ਕਰ ਰਹੇ ਆ ਕੰਮ ਮਜ਼ਦੂਰ ਕਲਾਕਾਰ। ਇੱਕ ਇੱਕ ਮੂਰਤ, ਇੱਕ ਇੱਕ ਪੀਸ ਚੋਂ ਕੱਢ ਰਹੇ ਨੇ। ਇੱਕ ਪੀਸ ਜੋੜ ਨਹੀਂ ਰਹੇ, ਇੱਕ ਪੀਸ ਚੋਂ ਬਣਾ ਰਹੇ ਨੇ, ਸਾਰਾ ਕੁਝ ਬਣਾ ਰਹੇ ਨੇ। ਇਹ ਮੈਂ ਕਹਿਣਾ ਰਾਮ ਜੀ ਦੇ ਇਹ ਸੱਚੇ ਭਗਤ ਨੇ। ਇਹ ਜਿਹੜੇ ਮਜ਼ਦੂਰ ਨੇ, ਮਜ਼ਦੂਰ ਨਹੀਂ, ਕਲਾਕਾਰ, ਮੈਂ ਤਾਂ ਕਲਾਕਾਰ ਕਹੂੰਗਾ। ਇਹ ਕੁਦਰਤੀ ਨਾ, ਕੁਦਰਤੀ ਮੇਰੇ ਨਿਗਾਹ ਪੈ ਗਿਆ। ਮੈਂ ਕਿਹਾ ਬਾਕੀ ਤਾਂ ਦੇਖ ਲਿਆ, ਇਹ ਵੀ ਦਿਖਾਈ, ਕੈਪਚਰ ਕਰੀਏ ਗੱਲ, ਮੂਵਮੈਂਟ। ਇੱਕ ਰਿੰਕੂ ਹੈ, ਰਕੇਸ਼ ਹੈ, ਮਹੇਸ਼ ਹੈ, ਇਹ ਸਾਰੇ ਇੱਕ ਇੱਕ ਪੀਸ ਚੋਂ, ਮਾਰਬਲ ਦੇ ਚੋਂ ਸਾਰੇ ਉਹ ਕੱਢ ਰਹੇ ਨੇ, ਮੂਰਤੀਆਂ ਬਣਾ ਰਹੇ ਨੇ, ਡਿਜ਼ਾਈਨ ਕਰ ਰਹੇ ਨੇ। ਤੇ ਕਲਾਕਾਰ ਨੇ, ਜਿਵੇਂ ਕਹਿ ਦਈਏ, ਮੂਰਤੀਆਂ 'ਚ ਜਾਨ ਪਾਉਂਦੇ ਨੇ, ਮੂਰਤੀ ਨੂੰ ਭਗਵਾਨ ਦੀ ਸ਼ਕਲ ਦਿੰਦੇ ਨੇ। ਇਹ ਮਜ਼ਦੂਰ ਨੇ ਜਿਨ੍ਹਾਂ ਨੇ ਕੰਮ ਲੱਗੇ ਹੋਏ ਨੇ, ਕਲਾਕਾਰ ਨੇ, ਜ਼ਹੀਨ ਕਲਾਕਾਰ ਨੇ, ਰਿੰਕੂ, ਮਹੇਸ਼, ਇਹਨਾਂ ਨੂੰ ਮੈਂ ਸਲਾਮ ਕਰਦਾ ਆਪਣੇ ਵੱਲੋਂ ਵੀ, ਤੁਹਾਡੇ ਸਾਰਿਆਂ ਵੱਲੋਂ ਵੀ। ਕੁਦਰਤੀ ਮੇਰੇ ਨਿਗਾਹ ਪੈ ਗਈ ਹੈ ਚੀਜ਼, ਮੈਨੂੰ ਚੰਗਾ ਲੱਗਿਆ, ਮੈਂ ਤੁਹਾਨੂੰ ਦਿਖਾਤੀ। ਠੀਕ ਹੈ ਜੀ, ਮਿਲਦੇ ਹਾਂ ਫਿਰ। ਓਕੇ। ਦੇਖਿਆ ਨਾ, ਤੁਹਾਨੂੰ ਦਿਖਾਈ ਜਿਹੜੀ ਚੀਜ਼, ਮੂਰਤੀ ਵੀ ਦਿਖਾਈ, ਮੂਰਤੀ ਬਣਦੀ ਵੀ ਦਿਖਾਈ, ਕਿਵੇਂ ਮੂਰਤੀ ਬਣਦੀ ਹੈ। ਓਕੇ ਜੀ, ਆ ਪਿਆਰਾ ਜੀ ਦੇਖ ਲਓ।
आप अपना चेहरा दिखा रहे हैं इनको।
ਜਿਹੜਾ ਤੁਹਾਨੂੰ ਅੰਦਰ ਦਿਖਾਇਆ ਰਿੰਕੂ, ਮਹੇਸ਼, ਉਹਦੀ ਮਨੂਰਤੀ ਹੋਰ ਉਹਨੂੰ ਬਰੀਕੀ ਦੇਖ ਰਹੇ ਸੀ। ਤੇ ਇਹ ਸਾਰਾ ਪ੍ਰੋਸੈਸ ਚੱਲ ਰਿਹਾ। ਮਾਰਬਲ ਨੂੰ ਮਕੈਨੀਕਲ ਵੀ ਤਰਾਸ਼ਿਆ ਜਾ ਰਿਹਾ ਹੈ। ਮਕੈਨੀਕਲ ਨਹੀਂ, ਹੱਥਾਂ ਨਾਲ ਕਰ ਰਹੇ ਨੇ। ਉਹ ਕਰ ਪਏ, ਉਹ ਮਾਰ ਕਲੋਜ਼ ਕਰ। ਉਹ ਜਿਹੜੇ ਲੱਗੇ ਹੋਏ ਨੇ ਉਧਰ, ਉਧਰ ਮਜ਼ਦੂਰ ਲੱਗੇ ਹੋਏ ਨੇ, ਹੱਥ ਨਾਲ ਹੀ ਕਰ ਰਹੇ ਨੇ। ਮਸ਼ੀਨਰੀ ਬਹੁਤ ਘੱਟ ਵਰਤੀ ਜਾ ਰਹੀ ਹੈ। ਸਾਰੇ ਲੱਗੇ ਹੋਏ ਨੇ, ਮਕੈਨੀਕਲ ਲੱਗੇ ਹੋਏ ਨੇ। ਤੇ ਮੈਨੂੰ ਇਹ ਲੱਗਦਾ ਹੈ, ਸੁਣੋ, ਮੈਂ ਇਹ ਗੱਲ ਕਰਨੀ ਹੈ, ਜਦੋਂ ਮੈਂ ਇੱਕ ਗੱਲ ਤੋਂ ਦੋ ਕਰਨੀਆਂ ਗੱਲਾਂ, ਗੱਲਾਂ ਦੋ ਕਰਨੀਆਂ ਮੈਂ। ਸਾਰੇ ਜਿਹੜੇ ਇਸ ਆਏ ਹਾਂ ਅਸੀਂ ਮੰਦਿਰ 'ਚ, ਦੋ ਸਰਦਾਰ ਮਿਲੇ, ਉਹ ਵੀ ਸਾਡੇ ਨਾਲ। ਦੇਖਿਆ ਹੀ ਹੈ, ਮੈਂ ਨਿਗਾਹ ਮਾਰੀ, ਕੋਈ ਸਰਦਾਰ ਨਹੀਂ ਦਿਖਿਆ। ਇੱਕ ਸਰਦਾਰ ਮੇਰੇ ਨਾਲ ਪਿਆਰਾ ਸੀ, ਇੱਕ ਸਰਦਾਰ ਰੁਲ ਗਿਆ, ਉਹ ਪਿੱਛੇ ਆ ਰਿਹਾ। ਸਾਰੇ ਲੱਖਾਂ ਸ਼ਰਧਾਲੂਆਂ 'ਚੋਂ ਦੋ ਸਰਦਾਰ ਪੰਜਾਬੀ ਹੋਣਗੇ, ਪਰ ਸਰਦਾਰ ਦੋ ਨੇ। ਤੇ ਇੱਕ ਗੱਲ ਜੋ ਹੋਰ ਕਰਨੀ ਹੈ, ਕਰਨੀ ਚਾਹੁੰਦਾ ਕਿ ਜਿਹੜੇ ਆ ਮਜ਼ਦੂਰ ਨੇ, ਤਰਾਸ਼ ਰਹੇ ਨੇ ਮੂਰਤੀਆਂ, ਰਾਮ ਦੀ, ਹਨੂਮਾਨ ਦੀ, ਮਹੇਸ਼ ਦੀ, ਕ੍ਰਿਸ਼ਨ ਦੀ, ਤਰਾਸ਼ ਰਹੇ ਨੇ। ਕੀ ਇਹਨਾਂ ਸਾਰੇ ਹਿੰਦੂ ਹੋਣਗੇ? ਮੁਸਲਮਾਨ ਵੀ ਹੋਊ ਕੋਈ? ਨਹੀਂ, ਸਾਰੇ ਹੁਣ ਇੱਕੋ ਧਰਮ ਦੇ ਨੇ, ਜਾਂ ਤਾਂ ਹੋਊ ਇਹ ਕੰਡੀਸ਼ਨ ਹੋਊਗੀ ਵੀ ਇਹ ਮੂਰਤੀਆਂ ਮੁਸਲਮਾਨ ਨਹੀਂ ਤਰਾਸ਼ ਸਕਣਗੇ, ਸਿੱਖ ਨਹੀਂ ਤਰਾਸ਼ ਸਕਣਗੇ। ਇਹ ਮੰਦਰ ਦਾ ਨਿਰਮਾਣ ਹੈ ਨਾ, ਕਿਤੇ ਵੀ ਆ ਹੋਊਗਾ, ਉਹ 'ਚ ਪਤਾ ਨਹੀਂ ਕਿੰਨੇ ਧਰਮਾਂ ਦਾ, ਕਿੰਨੇ ਜਾਤਾਂ ਦਾ, ਕਿੰਨੀਆਂ ਰੰਗਾਂ, ਨਸਲਾਂ, ਸਾਰੇ ਸਾਰੇ ਲੋਕਾਂ ਦਾ ਕਿੰਨਾ ਯੋਗਦਾਨ ਹੁੰਦਾ। ਮੈਨੂੰ ਤਾਂ ਲੱਗਦਾ ਹੈ ਵੀ ਜਿਹੜੇ ਮੰਦਰ ਨੇ ਸਾਡੇ, ਗੁਰਦੁਆਰੇ ਨੇ, ਮਸਜਿਦਾਂ ਨੇ, ਗਿਰਜੇ ਨੇ, ਇਹ ਏਕਤਾ ਦੇ ਪ੍ਰਤੀਕ ਨੇ, ਲੋਕਾਂ ਨੂੰ ਇੱਕ ਹੋਣ ਦਾ ਹੋਕਾ ਦਿੰਦੇ ਨੇ। ਪਰ ਜਿਹੜੇ ਸਾਡੇ ਲੀਡਰ ਨੇ, ਕੋਈ ਹੋਵੇ, ਚਾਹੇ ਮੈਂ ਨਹੀਂ ਕਿਸੇ ਦਾ, ਨੀਲੇ, ਪੀਲੇ, ਹਰੇ, ਗੁਲਾਬੀ, ਕੋਈ ਵੀ ਹੋਣ, ਉਹ ਧਰਮ ਨੂੰ ਵਰਤਦੇ ਨੇ, ਆਪਣੇ ਮੁਤਾਬਕ ਵਰਤਦੇ ਨੇ। ਪਰ ਜਿਹੜੀ ਮੂਰਤੀ ਬਣਾਉਣ ਲਈ ਮੁਸਲਮਾਨ ਵੀ ਬੈਠਾ ਹੈ, ਸਿੱਖ ਵੀ ਬੈਠਾ ਹੈ, ਹਿੰਦੂ ਵੀ ਲੱਗਿਆ ਹੋਇਆ, ਸਾਰੇ ਲੱਗੇ ਹੋਏ ਨੇ, ਇਹ ਨਹੀਂ ਵੰਡ ਨਹੀਂ ਸਕਦੇ ਤੁਸੀਂ ਯਾਰ ਲੀਡਰੋ, ਲਾ ਲਓ ਜ਼ੋਰ ਜਿੰਨਾ ਲੱਗਦਾ ਹੈ। ਜਿਹੜੇ ਤੁਸੀਂ ਮੰਦਰ ਬਣ ਰਹੇ ਨਾ, ਇਹ ਮੰਦਰ ਭਾਈਚਾਰੇ ਦਾ, ਪਿਆਰ ਦਾ, ਮੁਹੱਬਤ ਦਾ, ਤੁਸੀਂ ਸ਼ਾਇਦ ਗਲਤੀ ਨਾਲ ਉਸਾਰੀਆਂ ਕਰ ਰਹੇ ਹੋ, ਇਹ ਤੁਸੀਂ ਬਹੁਤ ਵਧੀਆ ਕੀਤਾ। ਚਲੋ, ਚਲੋ।
ਦੇਖੋ।